ਮੰਡੀਆਂ ਵਿੱਚ ਝੋਨੇ ਦੀ ਖਰੀਦ ਬੰਦ ਕਰਨ ਦੇ ਵਿਰੋਧ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ Bathinda ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਡੀਸੀ ਵੱਲੋਂ ਭਰੋਸਾ ਦਿਵਾਇਆ ਗਿਆ ਹੈ ਕਿ ਝੋਨੇ ਦਾ ਦਾਣਾ-ਦਾਣਾ ਖਰੀਦਿਆ ਜਾਵੇਗਾ। ਜਾਣਕਾਰੀ ਦਿੰਦੇ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਦਬਾਅ ਕਾਰਨ ਦਾਣਾ ਮੰਡੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਨੂੰ ਲੈ ਕੇ ਸਾਡੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਧਰਨਾ ਲਗਾਇਆ ਗਿਆ।
ਅੱਜ ਅਸੀਂ, ਤੁਸੀਂ ਆਪ ਨੇ ਵੀ ਸੁਣਿਆ ਹੋਣਾ, ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗ ਗਈਆਂ, ਅਨਾਉਂਸਮੈਂਟਾਂ ਵੀ ਹੋ ਗਈਆਂ ਵੀ ਦਾਣਾ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਪਿਆ, ਇਹ ਚੱਕਣਾ ਨਹੀਂ। ਸਰਕਾਰ ਨੇ ਖਰੀਦ ਬੰਦ ਕਰਤੀ, ਸੈਂਟਰ ਸਰਕਾਰ ਨੇ ਦਬਾਅ ਬਣਾਇਆ ਹੋਇਆ ਹੈ। ਜਦੋਂ ਕੱਲ ਸਾਨੂੰ ਇਹ ਖਬਰ ਮਿਲੀ, ਪਿੰਡਾਂ ਦੇ ਵਿੱਚ ਹਾਹਾਕਾਰ ਮੱਚ ਗਈ, ਕਿਉਂਕਿ ਬਹੁਤ ਥੋੜਾ ਝੋਨਾ ਹੈ। ਜੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਨੀ ਹੋਵੇ, 70-80 ਹਜ਼ਾਰ ਗੱਟਾ ਹੈ ਜਿਹੜਾ, ਉਹ 13 ਕੁ ਮੰਡੀਆਂ ਦੇ ਵਿੱਚ ਝੋਨੇ ਦਾ ਪਿਆ ਹੈ, ਉਹ ਰੁਲ ਰਿਹਾ ਹੈ। ਉੱਥੇ ਜਿਹੜੇ ਮਜ਼ਦੂਰ ਆ ਉਹ ਵਿਹਲੇ ਫਿਰ ਰਹੇ ਹੈ। ਅਸੀਂ ਕੱਲ ਹੀ ਫੈਸਲਾ ਕੀਤਾ ਜ਼ਿਲ੍ਹਾ ਕਮੇਟੀ ਵੱਲੋਂ ਵੀ ਜੇ ਇੰਨਾ ਕੁ ਝੋਨਾ ਚੱਕ ਨਹੀਂ ਸਕਦੇ, ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਦਾਣਾ ਦਾਣਾ ਚੱਕਾਂਗੇ, ਅਸੀਂ ਫੈਸਲਾ ਕਰਕੇ ਅੱਜ ਧਰਨਾ ਦੇਣ ਦਾ ਪ੍ਰੋਗਰਾਮ ਬਣਾਇਆ। ਇਹ ਧਰਨਾ ਚੱਲਣ ਤੋਂ ਪਹਿਲਾਂ ਡੀਸੀ ਸਾਹਿਬ Bathinda ਨੇ ਸਾਨੂੰ ਬੁਲਾ ਲਿਆ ਅੰਦਰ, ਬੁਲਾ ਕੇ ਕਿਹਾ ਵੀ ਸਾਡੀ ਤਾਂ ਕੱਲ ਹੀ ਜੱਜਮੈਂਟ ਬਣ ਗਈ ਸੀ, ਬਹੁਤ ਥੋੜਾ ਝੋਨਾ ਰਹਿੰਦਾ ਹੈ, ਅਸੀਂ ਚੁਕਾਵਾਂਗੇ ਮੰਡੀਆਂ ਦੇ ਵਿੱਚੋਂ। ਨਾਲ ਹੀ ਉਹਨਾਂ ਨੇ ਜਿਹੜਾ ਇਹ ਮਹਿਕਮੇ ਨਾਲ ਸੰਬੰਧਿਤ ਅਫਸਰ ਹੈ ਡੀਐਫਓ, ਉਹਨੂੰ ਬੁਲਾ ਕੇ ਹਦਾਇਤ ਕੀਤੀ ਤੇ ਮੰਡੀਆਂ ਦੇ ਵਿੱਚ ਬਾਰਦਾਨਾ ਜਿਹੜਾ ਹੁਣ ਤੱਕ ਕਾਫੀ ਮੰਡੀਆਂ ਦੇ ਵਿੱਚ ਪਹੁੰਚ ਚੁੱਕਿਆ ਹੈ, ਝੋਨਾ ਚੱਕਣ ਦਾ ਵਿਸ਼ਵਾਸ ਦਵਾਇਆ ਹੈ। ਇਹਦੇ ਨਾਲ ਇੱਕ ਨਵੀਂ ਗੱਲ, ਜਿਹੜਾ ਬਹੁਤ ਥੋੜਾ ਝੋਨਾ ਮੱਕੀ ਵਾਲੇ ਥਾਂ ਤੇ ਪਛੇਤਾ ਰਹਿੰਦਾ ਹੈ, ਲਗਭਗ ਬਠਿੰਡੇ ਜ਼ਿਲ੍ਹੇ ਦੇ ਵਿੱਚ 125 ਕਿੱਲੇ ਦੇ ਕਰੀਬ ਹੈ ਜਿਹੜਾ, ਉਹ ਲਿਸਟ ਬਣਾ ਕੇ ਅਸੀਂ ਦਿੱਤੀ ਹੈ। ਉਹ ਝੋਨਾ ਵੀ ਉਹਨਾਂ ਨੇ ਚੱਕਣ ਦਾ ਵਿਸ਼ਵਾਸ ਦਿਵਾਇਆ ਹੈ। ਜੇ ਵਿਸ਼ਵਾਸ ਕੱਚਾ ਰਹਿੰਦਾ, ਆਉਣ ਵਾਲੇ ਦਿਨਾਂ 'ਚ ਸਾਡੇ ਵਾਸਤੇ ਸਮੱਸਿਆਵਾਂ ਬਣਨਗੀਆਂ, ਸਰਕਾਰ ਵਾਸਤੇ ਬਣਨਗੀਆਂ। ਇਸ ਲਈ ਝੋਨਾ ਮੰਡੀਆਂ ਦੇ ਵਿੱਚੋਂ ਹਰ ਹਾਲਤ ਅਸੀਂ ਚੁਕਵਾ ਕੇ ਰਹਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ।